ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਘੈਂਟ ਜੀ ਵੀਡੀਓ। ਵੀਡੀਓ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਤੇ ਸਪੋਰਟ ਕਰਨ ਲਈ। ਇਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਆਉਂਦਾ ਰਹਾਂਗਾ। ਹੁਣ ਤੁਸੀਂ ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤੇ comment ਵੀ ਬਹੁਤ ਫਨੀ ਹੋਣ ਵਾਲੇ ਨੇ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਆਈਏ ਦੇਖਤੇ।
ਭੈਣ ਬਹਿ ਕੇ ਦੱਸ ਗੱਲ ਕੀ ਹੋਈ ਸੀ? ਢੋਲ ਵਾਲਾ ਸੋਚਦਾ ਡੱਗਾ ਢੋਲ ਤੇ ਮਾਰਾਂਗਾ ਇਹਦੇ ਸਿਰ 'ਚ। ਆਪਣੀ ਦਰਾਣੀ ਨੂੰ ਲੜਾਈ ਲਈ ਚੈਲੰਜ ਕਰਦੀ ਹੋਈ ਜਠਾਣੀ, ਮਿਹਣੇ ਮਾਰਨ ਲਈ ਸੰਪਰਕ ਕਰੋ। ਆ ਜੀ ਕਲਮ ਨੂੰ ਕੱਲੇ, ਆ ਜੀ ਕਲਮ ਨੂੰ ਕੱਲੇ।
ਅੰਡੀ ਗੇਟ ਦਿਆ ਵੀਰੇ, ਅੰਡੀ ਗੇਟ, ਅੰਡੀ ਗੇਟ ਦਿਆ।
ਅੰਡੀਗੇਟ ਦਿਆ, ਅੰਡੀਗੇਟ ਦੇ ਕੇ ਸੜਕ ਮੁੱਲ ਲੈ ਲਈ। ਭਈਆ ਰਾਣੀ ਦੇ ਲੇਡੀਜ਼ ਪੁਲਿਸ ਬੁਲਾ ਕੇ ਚਪੇੜਾ ਮਾਰੋ। ਪਿਛਲੀ ਗੱਡੀ ਦੇ ਇੰਡੀਕੇਟਰ ਦੇ ਕੇ ਟਰੱਕ ਓਵਰਟੇਕ ਕਰਦੀ ਸੀ।
ਅੰਡੀ ਗੇਟ ਦਿਆ।
ਤਾਂ ਦੇਖ ਸਕਦੇ ਹੋ ਬਾਈ, ਕਿਹੜੇ ਹਿਸਾਬ ਨਾਲ ਬਾਈ ਠੋਕੀ ਹੋਈ ਆ ਇਹ ਗੱਡੀ।
ਅੰਡੀ ਗੇਟ ਦਿਆ।
ਬੀਬੀ ਦਾ ਇੰਡੀਕੇਟ ਬੰਦ ਕਰ ਦੋ। ਇੰਡੀਕੇਟ ਦਿਆ ਫਿਰ ਵਿੱਚ ਠੋਕ ਦਿਆ।
ਫਸ ਗਈ। ਅੰਡੀ ਗੇਟ ਦਿਆ।
ਤਾਂ ਦੇਖ ਸਕਦੇ ਹੋ ਬਾਈ, ਕਿਹੜੇ
ਅੰਡੀ ਗੇਟ ਦਿਆ।
ਅਗਲੀ ਕਹਿ ਤਾਂ ਰਹੀ ਹੈ ਯਾਰ ਇੰਡੀਕੇਟ ਦਿਆ, ਸੁਣ ਲੋ। ਸਾਗਰ ਦੀ ਵੋਟੀ ਇੰਡੀਕੇਟ ਵੀ ਦੇ ਲੈਂਦੀ ਐ।
ਇਸ ਐਮ ਐਮ ਐਲ ਏ ਤੇ ਮੈਂ ਇਲੈਕਸ਼ਨ ਦੀ ਤਿਆਰੀ ਕਰਤੀ ਆ। ਮੈਂ ਚੰਡੀਗੜ੍ਹ ਆਫਿਸ ਲੈ ਲਿਆ ਜਿਹਦੇ
ਨਰੇਸ਼ ਭਰਾ ਐਮ ਐਲ ਏ, ਸਾਰੀਆਂ ਵੋਟਾਂ ਤੇਰੀਆਂ ਹੀ ਐ, ਠੀਕ ਨਹੀਂ? ਘਰ ਘਰ ਚੱਲੀ ਗੱਲ, ਨਰੇਸ਼ ਕਰਾਉਂਦਾ ਮਸਲੇ ਹੱਲ।
ਜਿਹਦੇ ਕੋਈ ਮਸਲੇ ਹੱਲ ਆ ਤੇ ਉਰੇ ਆਣ ਕੇ ਮੇਰਾ ਸੰਪਰਕ ਕਰਿਓ, ਮੈਂ ਤੁਹਾਨੂੰ ਨੰਬਰ ਦਊਂਗਾ ਆਪਣਾ। ਜਿਹਨੂੰ ਕੋਈ ਦੁੱਖ
ਮਸਲੇ ਹੱਲ ਵਿਗੜਨ ਲਈ ਸੰਪਰਕ ਕਰੋ ਨਰੇਸ਼ ਐਲ ਐਮ ਏ। ਜਿਹਦੇ ਮਸਲੇ ਹੱਲ ਹੈ ਉਹੀ ਸੰਪਰਕ ਕਰੋ।
ਜਾਂ ਜੋ ਵੀ ਹੈਗਾ ਮੇਰਾ ਸੰਪਰਕ ਕਰੋ। ਇੱਕ ਸਾਲ ਮੌਕੇ ਜਟਨ ਦੋ ਹਜ਼ਾਰ ਸਤਾਈ ਦਾ ਜਿੱਤ ਜਾਣ ਐਮ ਐਲ ਏ ਨਰੇਸ਼।
ਐਮ ਐਲ ਏ ਸਾਹਿਬ ਜੀ, ਸਾਨੂੰ ਤੁਹਾਡੀ ਬਹੁਤ ਲੋੜ ਹੈ। ਇਹਨੂੰ ਰੋਕ ਲਓ, ਇਹਨੇ ਸੱਚੀ ਬਣ ਜਾਣਾ ਹਰਾਮਜ਼ਾਦੇ ਨੇ।
ਅਸੀਂ ਉਹਨਾਂ ਦੀ ਤੰਦਰੁਸਤੀ ਦੀ ਅਰਦਾਸਾਂ ਵੀ ਕਰਾਵਾਂਗੇ।
ਹਟੀ ਨਾ ਬਸ ਭੈਣ ਕੱਢਦੀ, ਸਰਕਾਰ ਜਿੱਤਣ ਤੋਂ ਨਾ ਰਹਿ ਜੇ। ਇੱਥੋਂ ਮੈਂ ਖੋਲੋ ਯਾਰ। ਇਹ ਪਹਿਲਾ ਬੰਦਾ ਜਿਹਨੇ ਭਾਸ਼ਣ ਦੇ ਕੇ ਵਿਰੋਧੀਆਂ ਨੂੰ ਆਪ ਜਿਤਾ ਦੇਣਾ।
ਤੇ ਉਹਨਾਂ ਨੂੰ ਪੰਜਾਬ ਸਰਕਾਰ ਇੱਕ ਇੱਕ ਨੌਕਰੀ ਤੇ ਦਸ ਦਸ ਲੱਖ ਰੁਪਈਆ ਦੇਵੇ। ਮਨਜ਼ੂਰ ਹੈ?
ਕੁੜੀ ਜਾ ਹਵਾ ਹਿੱਲਿਆ ਫਿਰਦਾ, ਸਮਾਨ ਤੇਜ਼ ਆ ਰਿਹਾ। ਤੇਰੇ ਤੇ ਤਰਸ ਵੀ ਆਉਂਦਾ ਪੁੱਤਰ ਯਾਰ, ਹੋਰ ਕੰਮ ਸਿੱਖ ਲੋ ਦੁਨੀਆ ਤੇ। ਮਰ ਜਾਣਾ ਬੜਿੰਗ ਪਤਾ ਨਹੀਂ ਕੀ ਖਾ ਲੈਂਦਾ।
ਹੋ ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲਜਾ, ਉਹ ਦੋ ਕੈ ਸਕੂਲ ਲੈ ਲਈ ਤੂੰ ਪੰਜਾਬ ਦੇ।
ਸਾਲੇ ਨੇ ਗਾਣਾ ਵੀ ਭੁਲਾ ਦਿੱਤਾ। ਕੈ ਸਕੂਲ।
ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲਜਾ, ਉਹ ਦੋ ਕੈ ਸਕੂਲ ਲੈ ਲਈ ਤੂੰ ਪੰਜਾਬ ਦੇ।
ਸ਼ੁਕਰ ਕਰੋ ਲਾ ਵੀਰੇ ਦਾ ਸੁਣਾਇਆ, ਕਿਤੇ ਚਮਕੀਲੇ ਦਾ ਨਹੀਂ ਸੁਣਾਤਾ। ਕੈ ਸਕੂਲ ਕਿੱਥੇ ਮਿਲਣਗੇ ਯਾਰ? ਬਹੁਤ ਸੋਹਣਾ ਗਾਣਾ ਵੀਰ, ਅੱਗੇ ਤੋਂ ਨਾ ਗਾਈ।
ਵਾਲਾਂ ਨੂੰ ਜੈਲ ਲਾਈ ਫਿਰਦਾ, ਕੋਈ ਰੱਤੇ ਵਿੱਚ ਰੱਖ ਦੂ ਲਵੇੜ ਕੇ ਵਾਲਾਂ।
ਬਾਈ ਜੀ, ਬੁਕਿੰਗ ਕਰਨ ਲਈ ਡਾਊਨ ਪੇਮੈਂਟ ਕਿੰਨੀ ਕਰਨੀ ਪਊ? ਕੁਲਦੀਪ ਮਾਣਕ ਦੀ ਭੂਆ ਦਾ ਮੁੰਡਾ।
ਰੱਤੇ ਵਿੱਚ ਰੱਖ ਦੂ ਲਵੇੜ ਕੇ ਵਾਲਾਂ ਨੂੰ ਜੈਲ ਲਾਈ ਫਿਰਦਾ।
ਗਲਤੀ ਹੋ ਗਈ ਭੈਣ ਜੀ, ਅੱਗੇ ਤੋਂ ਨਹੀਂ ਲਾਉਂਦਾ। ਪੂਰਾ ਗਾਣਾ ਕਿੱਥੋਂ ਮਿਲੂ ਬਾਈ? ਮੈਨੂੰ ਲੱਗਦਾ ਕੁੜੀ ਜਾਵੇ ਨੇ ਦਾੜੀ ਤੇ ਵੀ ਜੈਲ ਆਈ ਹੋਈ ਐ।
ਮੁਲਾਜ਼ਮ ਮੈਂ ਕੱਪੜੇ ਦੂਏ ਪਾਏ ਵੇ।
ये भी सिंपल भर्ती में हुए बना दिखूंगा नहीं तू।
ਇਹ ਬੱਚੇ ਨੇ।
ਮੁਲਾਜ਼ਮ ਨਾ ਨਾ ਮੁਲਜ਼ਮ। ਮੈਂ ਵੀ ਸੋਚਾਂ ਕਿਹੜਾ ਸੁਣੀ ਜਾਂਦਾ, ਬਾਅਦ ਚ ਪਤਾ ਲੱਗਿਆ ਜਵਾਕ ਆ। ਨਾਲ ਲੈ ਪੰਗਾ, ਪਟੇ ਵਾਲੀ ਮਸ਼ੀਨ ਰੁਕਦੀ ਨਹੀਂ ਆ।
ਇਹ ਬੱਚੇ ਨੇ, ਇਹ ਬੱਚਾ ਕੁੱਟਿਆ ਜੀ, ਖੂਨ ਕੱਢਦਾ।
उसको क्या मिला तेरे? कुछ मिला? इतना फोन बेचारे के।
ਉਹ ਤੇਰੇ ਵੀ ਮਾਰ ਦੇਣੀ ਆ, ਚਲਾ ਜਾ ਤੂੰ। ਸ਼੍ਰੀ ਨਰੇਸ਼ ਖਰੜ, ਪੰਜਾਬ ਪੁਲਿਸ।
ਮੇਰੀ ਮਾਸੀ ਦੀ ਕੁੜੀ ਆ, ਜਿਹਦੇ ਉੱਤੇ ਆਇਆ ਤੇਰਾ ਜੀ ਚੁੱਪਦਾ।
ਮਾਸੀ ਦੇ ਸ਼ੌਂਕ ਉੱਚੇ ਲੱਗਦਾ ਜਿਹੜਾ ਕੁੜੀ ਨਹੀਂ ਕੁੜੀ ਜਾਵਾ ਜੰਮਤਾ। ਆ ਤਾਂ ਮਾਸੀ ਦਾ ਮੁੰਡਾ ਲੱਗਦਾਗਾ। ਮੈਨੂੰ ਤਾਂ ਇਹ ਮਾਸੀ ਲੱਗਦੀ ਆ।
ਵੇ ਉਹਦੇ ਬਾਰੇ ਪੁੱਛਦਾ ਏ ਕੀ ਚੁੱਪਦਾ।
ਮਾਪਿਆਂ ਦਾ ਕੱਲਾ ਕੱਲਾ ਪੁੱਤ ਚੋਬਰ ਆ, ਜਿੰਦਾ ਜਾਗਦਾ ਸਲੇਡਾ। ਕੁੜੀ ਨਹੀਂ, ਇਹ ਤਾਂ ਸਾਲਾ ਖੁਸਰਾ ਗਾ।
ਦੀ ਭੈਣ ਚੋ ਤਰੱਕੀ ਕਰ ਲਈ ਦੁਨੀਆ ਨੇ, ਸੋਨੇ ਦੇ ਆਟੋ ਪਾਲੇ ਲੁਧਿਆਣੇ 'ਚ ਚੜਾਈ ਆ।
ਦੇਖੀ ਕਿਤੇ ਦੁਬਈ ਤੋਂ ਸੱਦ ਲਿਆ ਸੋਨਾ ਲਵਾ ਕੇ। ਬਾਨੀ ਦਾ ਆਟੋ ਆਏ ਤਾਂ।
ਸਾਰੇ ਸਾਰੇ ਆਟੋ ਤੇ ਹੀ ਸੋਨਾ ਚੜਤਾ। ਵਾਹ ਬਾਈ ਤੇਰੇ
ਖਾਲਸਾ ਜੀ ਆ।
ਲੁਧਿਆਣਾ ਵਿੱਚ ਹੀ ਮਿਲਦੇ ਆ ਐਦਾਂ ਦੇ। ਦੇਖੀ ਬਾਈ, ਚੋਰੀ ਨਾ ਹੋ ਜੇ।
ਫਿਲਮ ਦਾ ਨਾਮ ਹੈ ਰੋਜ਼ ਰੋਜ਼ੀ ਤੇ ਗੁਲਾਬ। ਕੀ ਫਿਲਮ ਦਾ ਨਾਮ?
ਰੋਜ਼ ਤੇ ਗੁਲਾਬ।
ਰੋਜੀ ਦੀ ਰਜਾਈ ਨੂੰ ਤੇ ਗਲਾਫ ਨੂੰ ਮੇਰੇ ਵੱਲੋਂ ਤਾਂ ਜੀ ਆਇਆਂ ਨੂੰ। ਇਹ ਹੋਰ ਹੀ ਟੇਸ਼ਨ ਫੜੀ ਜਾਂਦਾ ਪਤੰਦਰ। ਕੈਮਰਾ ਬੰਦ ਕਰ ਦੇ ਯਾਰ, ਨਾ ਕੈਮਰਾ ਬੰਦ ਕਰ ਦੇ।
ਰੋਜ਼ ਰੋਜ਼ੀ ਤੇ ਗੁਲਾਬ।
ਰੋਜੀ ਤੇ ਰੋਜ਼ ਜਗਲਾਫ।
ਗਲਾਫ।
ਬੋਲਦੇ ਬੋਲਦੇ ਦੋ ਹਜ਼ਾਰ ਛੱਬੀ ਵੀ ਆ ਗਿਆ, ਤੁਸੀਂ ਆਪ ਹੀ ਭੁੱਲ ਜਾਣਾ, ਨਾ ਲਓ ਪੰਗਾ। ਵੀਰ ਜੀ, ਤੁਸੀਂ ਪਿੱਛੇ ਕੰਧ 'ਚ ਸਿਰ ਮਾਰ ਲਓ।
ਵੇ ਤੇਰੀ ਮੇਰੀ ਨਹੀਂ ਬਣਨੀ, ਕਿਉਂ? ਵੇ ਤੇਰੀ ਮੇਰੀ ਨਹੀਂ ਬਣਨੀ, ਕਿਸੇ ਹੋਰ ਨਾਲ ਮੈਂ।
ਬਰਸਾਤੀ ਡੱਡੂ ਦਿਨੋਂ ਦਿਨ ਨਿਖਰੀ ਜਾਂਦਾ, ਮਰ ਜਾਣਾ ਸਾਲਾ ਇੱਛਾਧਾਰੀ ਨਾਗ ਜਿਹਾ।
ਬਾਲੀ ਸੈਟਿੰਗ ਹੋ ਗਈ ਸੀ ਨੀ ਤੇਰੀ ਔੜ ਪਿੱਟ ਤੇਰੀ ਮਟਿਆਰੇ।
ਸੋਨੂ ਦੀਆਂ ਸੋਨੂ ਹੀ ਜਾਣੇ, ਹਰਾਮਜ਼ਾਦਾ ਸਰਤੰਜੜ ਸਰਤਾਜ ਹੀ ਬਣੀ ਫਿਰਦਾ।
ਆ ਬਾਲੀ ਸੈਟਿੰਗ ਹੋ ਗਈ ਸੀ ਆ ਤੇਰੀ ਔੜ ਪਿੱਟ ਤੇਰੀ ਮਟਿਆਰੇ।
ਆਹੀ ਗੱਲਾਂ ਕਰਕੇ ਲੂਣ ਘੋਟਣਾ ਖਾਦਾ ਦੀ ਢੂਈ 'ਚ ਸੈਟਿੰਗ ਹੋ ਗਈ ਸੀ, ਤਾਈਓ ਗੱਲ 'ਚ ਫਸ ਗਿਆ। ਘੜੀ ਬਣ ਕੇ ਪਤੰਦਰ ਸਰਤਾਜ ਹੀ ਬਣੀ ਫਿਰਦਾ।
ਗੰਗਾ ਜਲ ਵਾਲਾ ਅਜੇ ਦੇਵਗਨ ਨਹੀਂ। ਆਓ ਸਾਡੇ ਹਿੱਸੇ ਮਾੜੀਆਂ ਕਿਤਾਬਾਂ ਦੀਆਂ, ਜਿਨ੍ਹਾਂ ਵਿੱਚ
ਹਿੱਲ ਗਿਆ ਦਿਮਾਗ ਤੇਰੇ ਯਾਰ ਦਾ, ਰੱਖਦੇ ਆ ਬੰਨ ਕੇ। ਇਹਨਾਂ ਨੂੰ ਪਿੱਟਬੁਲ ਦੀ ਲੋੜ ਨਹੀਂ ਹੁਣ।
ਜਿਨ੍ਹਾਂ ਵਿੱਚ ਜ਼ਿਕਰ ਸ਼ੈਤਾਨਾਂ ਦਾ ਕੁੜੇ, ਤਾਂ ਹੀ ਤਾਂ ਗਾਨੇ ਜੱਟ ਬੈਠਾ ਟੋਪ ਤੇ ਇਹ ਸੋਹਣ।
ਸ਼ੇਰ ਬੰਨ ਲਿਆਓ ਤੁਸੀਂ, ਗੈਂਗਸਟਰ ਫੀਲਿੰਗ ਹੈ ਮੁੰਡੇ ਦੀ।
ਤੂੰ ਛੱਡ ਕੇ ਗਰੀਬਾਂ ਦੀਆਂ ਯਾਰੀਆਂ, ਫਿਰੇ ਮਾਰਦਾ ਤੂੰ ਉੱਚੀਆਂ
ਕੋਈ ਨਾ ਵੀਰ, ਜਲਦੀ ਠੀਕ ਹੋ ਜਾਏਗਾ। ਅੱਛਾ, ਇਹ ਗਾਣਾ ਨੱਚਣ ਵਾਲਾ ਸੀ, ਅਸੀਂ ਐਵੇਂ ਹੀ ਰੋਂਦੇ ਰਹਿੰਦੇ ਸੀ। ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜੂ?
ਉਡਾਰੀਆਂ।
ਕੋਈ ਨਾ ਬਾਈ, ਬੈਠ ਕੇ ਦੱਸ ਗੱਲ ਕੀ ਹੈ। ਜ਼ਾਲਮਾ, ਰੱਬ ਤੋਂ ਡਰ, ਹਟੀ ਨਾ ਜਿੰਨਾ ਚਿਰ ਦਵਿੰਦਰ ਤੇਰੀ ਛਾਤੀ 'ਚ ਲੱਤਾਂ ਨਹੀਂ ਮਾਰਦਾ।
ਤੇ ਜਿਹੜਾ ਚੀਫ ਮਿਨਿਸਟਰ ਅਜੇ ਤੱਕ ਯੁੱਧ ਦੇ ਖਿਲਾਫ ਕਹਿੰਦੇ ਅਸੀਂ ਨਸ਼ਾ ਛੇੜਿਆ।
ਮੈਂ ਸੋਚਿਆ ਕੱਲੇ ਰਾਜਾ ਵੜਿੰਗ ਆ, ਇੱਥੇ ਬਾਜਵਿਆਂ ਦਾ ਪੱਠਾ ਬੈਠਿਆ। ਕਿਹੜੀਆਂ ਗੋਲੀਆਂ ਖਾਨਾ ਅੰਕਲ? ਬੰਦ ਕਰ ਦੇ, ਕੁਛ ਨਹੀਂ ਨਸ਼ਾ ਪੱਤੇ 'ਚ ਰੱਖਿਆ। ਹੁਣ ਪੱਕਾ ਪਾਗਲਖਾਨਾ ਖੋਲਣਾ ਪਊ।
ਤੇ ਜਿਹੜਾ ਚੀਫ ਮਿਨਿਸਟਰ ਅਜੇ ਤੱਕ ਯੁੱਧ ਦੇ ਖਿਲਾਫ ਕਹਿੰਦੇ ਅਸੀਂ ਨਸ਼ਾ ਛੇੜਿਆ।
ਟੂਣਾ ਟੱਪ ਕੇ ਕਾਂਗਰਸੀ ਲੱਗਦਾ। ਕਿਹੜਾ ਡੀਲਰ ਆ ਗਿਆ ਪੰਜਾਬ 'ਚ? ਇਹਨਾਂ ਦਾ ਵੀ ਕੋਈ ਕਸੂਰ ਨਹੀਂ, ਮਾਲ ਪਿੱਛੋਂ ਹੀ ਤੇਜ਼ ਆਉਂਦਾ।
ਅੱਛਾ, ਮਕਾਨ ਮਕਾਨ ਬਕਾਉਣਾ ਹੈ?
ਬਜ਼ੁਰਗ ਨੇ ਮਕਾਨ ਕਿਹਾ, ਇਹਨੂੰ ਮਾਲ ਹੀ ਸੁਣੀ ਜਾਂਦਾ। ਮਕਾਨ ਬਣਾਉਣਾ ਨਹੀਂ, ਮਾਲ ਪਕਾਉਣਾ, ਇਹਦਾ ਇਲਾਜ ਕਰਾਓ ਯਾਰ। ਇਹ ਪੱਕਾ ਕੈਪਸੂਲ ਖੋਲ ਕੇ ਖਾਂਦਾ ਯਾਰ।
ਅੱਛਾ, ਮਕਾਨ ਮਕਾਨ ਬਕਾਉਣਾ ਹੈ?
ਇਹ ਅਫੀਮ ਨਹੀਂ ਖਾਂਦਾ, ਅਫੀਮ ਇਹਨੂੰ ਖਾਂਦੀ ਆ। ਇਹ ਲਾਊ ਕਾਂਗਰਸੀ ਖੂੰਜੇ। ਬਾਹਰਲੇ ਵੀਰਾਂ ਨੂੰ ਬੇਨਤੀ ਆ, ਥੋੜੇ ਥੋੜੇ ਪੈਸੇ ਭੇਜੋ, ਇਲਾਜ ਕਰਾਉਣਾ ਇਹਦਾ।
ਕਣਕ ਦਿੰਦੀ ਸੀ ਤੀਹ ਕਿਲੋ, ਅੱਜ ਝਾੜੂ ਦੇ ਰਾਜ ਚ ਦੱਸੋ ਕਿੰਨੀ ਮਿਲਦੀ ਹੈ? ਬੋਲੋ।
ਅੱਜ ਮਿਲਦੀ ਆ ਬਾਰਾਂ ਪੰਜ ਅੜਤਾਲੀ। ਨੂੰ ਕੀ ਹੋ ਗਿਆ ਰਾਜਾ ਵੜਿੰਗ ਜੀ? ਚੰਗਾ ਭਲਾ ਹੁੰਦਾ ਸੀ। ਕਿਉਂ ਪੈਂਦੀਆਂ ਨੇ ਚੀਕਾਂ ਫਿਰ? ਬਸ ਸੁਣਾਤਾ ਹੀ।
ਹੱਥ ਖੜੇ ਕਰਕੇ ਦੱਸਿਆ ਕਰੋ ਬੀਬੀਓ, ਪੰਜ ਕਿਲੋ।
ਹੁਣ ਬੋਲਦੀਆਂ ਨਹੀਂ ਮਾਂ ਜਾਵੀਆਂ। ਇਹਦਾ ਵੀ ਬਹੁਤ ਔਖਾ ਵਾ। ਇਹਨੂੰ ਪਹਿਲਾਂ ਮਲੱਠੀ ਤੇ ਸ਼ਹਿਦ ਦੋ, ਇਹਦਾ ਸਪੀਕਰ ਪਾਟਾ ਵਾ।